ਟਮਾਟਰ ਬਾਰੇ ਬਹੁਤ ਸਾਰੇ ਸਵਾਲ ਆ ਰਹੇ ਆ ਜੀ ਕਿ ਟਮਾਟਰ ਦੀ ਕਿਹੜੀ ਵੈਰਾਈਟੀ ਲਾਈਏ, ਕਿਹੜੀ ਵੈਰਾਈਟੀ ਲਾਈਏ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਸ਼ੇਅਰ ਕਰਿਓ, ਹਰ ਇੱਕ ਤੱਕ ਇਹ ਪਹੁੰਚ ਜੇ। ਟਮਾਟਰ ਬਾਰੇ ਕੰਪਲੀਟ ਵੀਡੀਓ ਆਪਣੀ ਆ ਜਾਊਗੀ ਵੀ ਕਿਹੜੀ ਕਿਹੜੀ ਬਿਮਾਰੀ ਆਈ ਹੈ ਤਾਂ ਉਹਦਾ ਕਿਹੜਾ ਕਿਹੜਾ ਹੱਲ ਕਰਨਾ। ਮਾਰਚ ਦੀ, ਅਪ੍ਰੈਲ ਦੀ ਸੌਰੀ ਵੀਹ ਤਰੀਕ ਦੇ ਲਾਗੇ ਬੰਨੇ ਮੈਂ ਇਹ ਵੀਡੀਓ ਜਿਹੜੀ ਰਿਕਾਰਡ ਕਰ ਰਿਹਾ। ਤਾਂ ਮੈਨੂੰ ਅੱਜ ਦੀ ਡੇਟ 'ਚ ਜਦੋਂ ਫੋਨ ਆ ਰਹੇ ਕਿ ਟਮਾਟਰ ਦੀ ਹੁਣ ਕਿਹੜੀ ਵੈਰਾਈਟੀ ਲਗਾਈ ਜਾਵੇ, ਤਾਂ ਮੇਰੀ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਦਿਨਾਂ ਦੇ ਵਿੱਚ ਟਮਾਟਰ ਦੀ ਕਾਸ਼ਤ ਨਾ ਕਰੋ। ਕੋਈ ਵੀ ਟਮਾਟਰ ਦੀ ਵੈਰਾਈਟੀ ਇਹਨਾਂ ਦਿਨਾਂ ਵਿੱਚ ਕਾਮਯਾਬ ਨਹੀਂ ਹੋਣੀ। ਉਹਦਾ ਮੁੱਖ ਤੌਰ ਤੇ ਕਾਰਨ ਕੀ ਹੈ ਕਿ ਅਪ੍ਰੈਲ ਦਾ ਜਿਹੜਾ ਮਹੀਨਾ ਆ ਗਿਆ, ਮਈ ਤੇ ਜੂਨ ਦੋ ਮਹੀਨੇ ਬਾਕੀ ਹੈ। ਜੂਨ ਦੇ ਵਿੱਚ ਬਰਸਾਤਾਂ ਸ਼ੁਰੂ ਹੋ ਜਾਣੀਆਂ। ਜਦੋਂ ਬਰਸਾਤਾਂ ਸ਼ੁਰੂ ਹੋ ਗਈਆਂ, ਤੁਹਾਡੇ ਪੱਲੇ ਕੁਝ ਨਹੀਂ ਪੈਣਾ। ਜਿੰਨਾ ਵੀ ਤੁਹਾਡਾ ਟਮਾਟਰ ਹੈ, ਟਮਾਟਰ ਦੇ ਫਰੂਟ ਨੂੰ ਇੱਕ ਵੀ ਛਿੱਟ ਪਾਣੀ ਦੀ ਲੱਗ ਜੇ ਤਾਂ ਇਹ ਗਲਣਾ ਸ਼ੁਰੂ ਹੋ ਜਾਂਦਾ। ਇਹਦੀ ਇਸ ਗੱਲ ਦਾ ਧਿਆਨ ਰੱਖਿਓ। ਬਹੁਤ ਜ਼ਿਆਦਾ ਲੇਟ ਦੇ ਵਿੱਚ ਇਹਦੇ ਹੁਣ ਅਪ੍ਰੈਲ ਦੇ ਅਖੀਰ ਦੇ ਉੱਤੇ ਤੁਸੀਂ ਟਮਾਟਰ ਦੀ ਕੋਈ ਵੈਰਾਈਟੀ ਦੀ ਕਾਸ਼ਤ ਨਾ ਕਰੋ। ਜੇ ਕਰਨੀ ਹੈ ਤਾਂ ਥੋੜੀ ਮਾਤਰਾ 'ਚ ਕਰਕੇ ਉਹਦਾ ਟਰਾਇਲ ਲਾਓ ਸਿਰਫ, ਬਹੁਤੇ ਜ਼ਿਆਦਾ ਚੱਕਰਾਂ ਦੇ ਵਿੱਚ ਨਾ ਰਹੋ। ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੈਰਾਈਟੀ ਇਹਨਾਂ ਦਿਨਾਂ 'ਚ ਰਿਕਮੈਂਡ ਨਹੀਂ ਕਰਦੇ। ਇਹਨੂੰ ਸ਼ੇਅਰ ਕਰ ਦਿਓ ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਇਸ ਵਾਰ ਇਸ ਚੀਜ਼ ਦਾ ਨੁਕਸਾਨ ਝੱਲਣਗੇ। ਉਹ ਤਾਂ ਝੱਲਣਗੇ ਕਿਉਂਕਿ ਉਹ ਇਸ ਗੱਲ ਨੂੰ ਸਮਝ ਨਹੀਂ ਰਹੇ। ਮੈਨੂੰ ਬਹੁਤ ਸਾਰੀਆਂ ਕਾਲਾਂ ਆ ਰਹੀਆਂ, ਤਾਂ ਬਹੁਤ ਸਾਰੇ ਮੇਰੇ ਕਿਸਾਨ ਵੀਰ ਜਿਹੜੇ ਟਮਾਟਰ ਦੀ ਕਾਸ਼ਤ ਹੁਣ ਵੀ ਕਰ ਰਹੇ ਆ, ਇੰਨੇ ਲੇਟ ਦੇ ਵਿੱਚ ਟਮਾਟਰ ਕਾਮਯਾਬ ਨਹੀਂ ਹੁੰਦਾ, ਖਾਸ ਕਰਕੇ ਪੰਜਾਬ ਦੇ ਵਿੱਚ, ਕਿਉਂਕਿ ਮੌਸਮ ਦੇ ਜਿਹੜੇ ਬਦਲਾਅ ਆ, ਉਹ ਮੌਸਮ ਦੇ ਬਦਲਾਵਾਂ ਦੇ ਹਿਸਾਬ ਨਾਲ ਸਾਨੂੰ ਚੱਲਣਾ ਪੈਣਾ। ਇਹਨੂੰ ਸ਼ੇਅਰ ਕਰ ਦਿਓ ਕਿ ਹਰ ਕਿਸਾਨ ਵੀਰ ਤੱਕ ਸਾਡੀ ਵੀਡੀਓ ਪਹੁੰਚ ਜਾਏ। ਧੰਨਵਾਦ।